ਨਸ਼ੇ ਦੇ ਕੋਹੜ ਨੂੰ ਵੱਢਣ ਦੇ ਲਈ ਆਪਣੇ ਵੱਲੋਂ ਆਪਣੇ ਫਰਜ਼ ਸਮਝਦੇ ਹੋਏ, ਡਿਊਟੀ ਸਮਝਦੇ ਹੋਏ, ਇਸ ਲਾਹਨਤ ਨੂੰ ਜੜੋਂ ਪੁੱਟਣ ਦੇ ਲਈ ਇਹ ਕੈਂਪ ਲਗਾਇਆ ਤਾਂ ਕਿ ਸਾਡੀ ਨੌਜਵਾਨੀ ਜਿਹੜੀ ਹੈ ਉਹ ਸੁਚਾਰੂ ਤੇ ਉਸਾਰੂ ਸੋਚ ਲੈ ਕੇ ਸਮਾਜ ਦੇ ਵਿੱਚ ਅੱਗੇ ਵੱਧ ਸਕੇ, ਮੇਨ ਧਾਰਾ 'ਚ ਸ਼ਾਮਲ ਹੋਵੇ।
ਪੰਜਾਬ ਬਾਜ਼ੀਗਰ ਫਰੰਟ ਜਿੰਦਾਬਾਦ, ਪੰਜਾਬ ਬਾਜ਼ੀਗਰ ਫਰੰਟ ਜਿੰਦਾਬਾਦ।
ਅਸੀਂ ਆਪਣੀ ਟੋਟਲ ਨਿਰੋਲ ਆਪਣੀ ਸੰਸਥਾ ਵੱਲੋਂ ਹੀ ਇਹ ਪੈਸੇ ਲਾ ਕੇ ਤੇ ਇਹ ਕੁਝ ਇਲਾਜ ਕਰਾ ਰਹੇ ਹਾਂ।
ਜਿਹੜੇ ਨਸ਼ਾ ਵਿੱਚ ਦਲਦਲ ਦੇ ਵਿੱਚ ਫਸਿਆ, ਉਹਨਾਂ ਨੂੰ ਚੰਗੇ ਰਾਹ ਤੇ ਲਿਆਉਣ ਲਈ ਹੋਰ ਅਸੀਂ ਚੰਗਾ ਉਪਰਾਲਾ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਨਾ ਸਾਡਾ ਬੱਚਾ ਕੋਈ ਫੌਜ ਦੇ ਕਾਬਲ ਰਹਿਣਾ ਆ, ਨਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਦੇ ਕਾਬਲ ਰਹਿਣਾ ਆ। ਬੱਚੇ ਨਪੁੰਸਕ ਹੋ ਗਏ ਆ।
ਚੰਗੇ ਰਸਤੇ ਲੈ ਕੇ ਆਈਏ, ਚੰਗੀ ਸੇਧ ਦਈਏ ਨੌਜਵਾਨ ਪੀੜ੍ਹੀ ਨੂੰ। ਸੋ ਇਹ ਸਾਡੇ ਨਸ਼ਾ ਛਡਾਊ ਕੈਂਪ ਇਸੇ ਤਰ੍ਹਾਂ ਅੱਗੇ ਅੱਗੇ ਵੀ ਚੱਲਦੇ ਰਹਿਣਗੇ।
ਪੰਜਾਬ ਬਾਜ਼ੀਗਰ ਫਰੰਟ ਜਿੰਦਾਬਾਦ, ਪੰਜਾਬ ਬਾਜ਼ੀਗਰ ਫਰੰਟ ਜਿੰਦਾਬਾਦ।
ਇੱਕ ਆਟੋ ਤੇ ਲਿਖਿਆ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਹੈ, ਪੰਜਾਬੀ ਸੁੱਤੇ ਹੋਏ ਨੇ, ਇਸ ਕਰਕੇ ਕਿਰਪਾ ਕਰਕੇ ਹਾਰਨ ਨਾ ਵਜਾਓ। ਬੜਾ ਵੱਡਾ ਸੁਨੇਹਾ ਸੀ। ਪਰ ਇੱਧਰ ਬਾਜੀਗਰ ਸਮਾਜ ਦੇ ਨੇਤਾਵਾਂ ਨੇ, ਸਮੁੱਚੇ ਪੰਜਾਬ ਦੇ ਬਾਜੀਗਰ ਫਰੰਟ ਨੇ ਮੋਰਚਾ ਖੋਲ੍ਹ ਦਿੱਤਾ। ਨਸ਼ੇ ਦੇ ਕੋਹੜ ਨੂੰ ਜੜੋਂ ਵੱਢਣ ਦੇ ਲਈ ਅੱਜ ਅਚਲ ਸਾਹਿਬ ਦੇ ਵਿੱਚ ਇੱਕ ਵੱਡਾ ਕੈਂਪ ਲਗਾਇਆ ਹੋਇਆ। ਸੋ ਅਸੀਂ ਦੱਸ ਦਈਏ ਕਿ ਪੰਜਾਬ ਬਾਜੀਗਰ ਫਰੰਟ, ਮਾਝਾ ਦੁਆਬਾ ਸੰਘਰਸ਼ ਕਮੇਟੀ, ਜ਼ਿਲ੍ਹਾ ਗੁਰਦਾਸਪੁਰ ਨਸ਼ਾ ਮੁਕਤ ਕੈਂਪ ਜਿਹੜੇ ਉਹ ਲਗਾ ਚੁੱਕੇ ਨੇ ਔਰ ਇਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਨਾਲ ਇਹ ਨੇਤਾ ਹੀ ਆਏ ਹੋਏ ਨੇ, ਤਾਂ ਇਹਨਾਂ ਦੇ ਨਾਲ ਹੀ ਅਸੀਂ ਗੱਲ ਕਰਾਂਗੇ ਜੀ। ਅੱਜ ਇਹ ਨਸ਼ਾ ਮੁਕਤੀ ਦਾ ਜਿਹੜਾ ਕੈਂਪ ਆ, ਇੰਨੀ ਦਵਾਈਆਂ ਲੱਗੀਆਂ ਹੋਈਆਂ ਨੇ, ਪੂਰਾ ਪੰਜਾਬ ਨਸ਼ੇ ਦੇ ਕੋਹੜ ਦੇ ਵਿੱਚ ਜਕੜਿਆ ਹੋਇਆ ਹੈ। ਇਸ ਕੋਹੜ ਨੂੰ ਦੂਰ ਕਰਨ ਦੇ ਲਈ ਦਿਆਲਪੁਰੀ ਜੀ ਕੀ ਕਰਿਆ?
ਇਸ ਤਰ੍ਹਾਂ ਜੀ, ਜੋ ਸਾਡੇ ਪੰਜਾਬ ਦੀ ਇਸ ਵੇਲੇ ਬਹੁਤ ਵੱਡੀ ਸਮੱਸਿਆ ਹੈ, ਪੰਜਾਬ ਸਰਕਾਰ ਵੀ, ਵੱਖੋ ਵੱਖਰੀਆਂ ਸਮਾਜ ਸੇਵੀ ਸੰਸਥਾਵਾਂ ਵੀ, ਤੇ ਜਿਸ ਦੇ ਵਿੱਚ ਬਾਜੀਗਰ ਬਰਾਦਰੀ ਵੱਲੋਂ ਪੰਜਾਬ ਬਾਜੀਗਰ ਫਰੰਟ, ਜੋ ਪੰਜਾਬ ਦੀ ਪ੍ਰਮੁੱਖ ਭਾਈਚਾਰੇ ਦੀ ਜਥੇਬੰਦੀ ਹੈ, ਉਹਨਾਂ ਵੱਲੋਂ ਗੁਰਦਾਸਪੁਰ ਦੇ ਵਿੱਚ ਬਾਜੀਗਰ ਏਕਤਾ ਗਰੁੱਪ, ਇਹਨਾਂ ਸਾਰਿਆਂ ਨੇ ਮਿਲ ਕੇ ਨਸ਼ੇ ਦੇ ਕੋਹੜ ਨੂੰ ਵੱਢਣ ਦੇ ਲਈ ਆਪਣੇ ਵੱਲੋਂ ਆਪਣੇ ਫਰਜ਼ ਸਮਝਦੇ ਹੋਏ, ਡਿਊਟੀ ਸਮਝਦੇ ਹੋਏ, ਇਸ ਲਾਹਨਤ ਨੂੰ ਜੜੋਂ ਪੁੱਟਣ ਦੇ ਲਈ ਇਹ ਕੈਂਪ ਲਗਾਇਆ ਤਾਂ ਕਿ ਸਾਡੀ ਨੌਜਵਾਨੀ ਜਿਹੜੀ ਹੈ ਉਹ ਸੁਚਾਰੂ ਤੇ ਉਸਾਰੂ ਸੋਚ ਲੈ ਕੇ ਸਮਾਜ ਦੇ ਵਿੱਚ ਅੱਗੇ ਵੱਧ ਸਕੇ, ਮੇਨ ਧਾਰਾ 'ਚ ਸ਼ਾਮਲ ਹੋਵੇ। ਤੇ ਜੋ ਲੋਕ ਇਸ ਨੌਜਵਾਨ ਦਲਦਲ 'ਚ ਫਸ ਚੁੱਕੇ ਨੇ, ਅੱਜ ਕਰੀਬ 50 ਬੱਚਿਆਂ ਨੂੰ ਅਸੀਂ, 50 ਮਰੀਜ਼ਾਂ ਨੂੰ ਇਹ ਦਵਾਈ ਦੇ ਰਹੇ ਹਾਂ ਤੇ ਇਸੇ ਤਰ੍ਹਾਂ ਇਹ ਸਾਡਾ ਕੈਂਪ ਅੱਗੇ ਵੀ ਚੱਲਦਾ ਰਹੇਗਾ। ਜਿਨ੍ਹਾਂ ਨੂੰ ਦਵਾਈ ਅੱਜ ਦੇਤੀ, ਇਹ ਨਹੀਂ ਹੈ ਵੀ ਉਹਨਾਂ ਨੂੰ ਅੱਜ ਦੇ ਦਿੱਤੀ, ਜਿਨ੍ਹਾਂ ਨੂੰ ਲੋੜ ਪਏਗੀ ਤੇ ਦੁਬਾਰਾ ਵੀ ਹੋਏਗੀ, ਇਹ ਦੁਬਾਰਾ ਵੀ ਉਹਨਾਂ ਨੂੰ, ਜਿਨ੍ਹਾਂ ਮਰੀਜ਼ਾਂ ਨੂੰ ਅੱਜ ਅਸੀਂ ਦੇ ਰਹੇ ਹਾਂ, ਉਹਨਾਂ ਨੂੰ ਨਸ਼ਾ ਮੁਕਤੀ ਤੱਕ ਇਹ ਦਵਾਈ ਇਸੇ ਤਰ੍ਹਾਂ ਅਸੀਂ ਜਾਰੀ ਰੱਖਾਂਗੇ।
ਦਵਿੰਦਰ ਸਿੰਘ ਦਿਆਲ ਜੀ, ਉਪਰਾਲਾ ਬਹੁਤ ਨੇਕ ਹੈ। ਤੁਸੀਂ ਉਹਨਾਂ ਲੋਕਾਂ ਦੇ ਲਈ ਫਰਿਸ਼ਤੇ ਬਣ ਕੇ ਆਏ ਹੋ ਜਿਹੜੇ ਲੋਕ ਨਸ਼ੇ ਦੀ ਦਲਦਲ ਦੇ ਵਿੱਚ ਬੁਰੀ ਤਰ੍ਹਾਂ ਜਕੜੇ ਹੋਏ ਨੇ, ਪਰ ਕੁਝ ਲੋਕਾਂ ਨੇ ਇਹਨੂੰ ਕਾਰੋਬਾਰੀ ਬਣਾ ਲਿਆ, ਵਪਾਰ ਬਣਾ ਲਿਆ। ਨਸ਼ਾ ਛਡਾਊ ਕੇਂਦਰਾਂ ਦੇ ਨਾਂ ਦੇ ਉੱਤੇ ਵੱਡੀ ਲੁੱਟ ਖਸੁੱਟ ਹੋ ਰਹੀ ਹੈ। ਤਾਂ ਆਹ ਜਿਹੜਾ ਤੁਹਾਡੇ ਨਸ਼ਾ ਛਡਾਊ ਕੈਂਪ ਨੇ, ਇਹਨਾਂ ਦੇ ਬਾਰੇ ਕੀ ਰਾਏ ਰੱਖਣ ਲੋਕ, ਇਹਨਾਂ ਦੇ ਬਾਰੇ ਕੀ ਸਮਝੇ ਨੇ? ਦਵਾਈ ਤੁਹਾਡੇ ਵੱਲੋਂ ਮੁਫਤ ਹੋਏਗੀ? ਜਿਹੜਾ ਇੱਥੇ ਮਰੀਜ਼ ਆਏਗਾ, ਕੀ ਉਹਦੇ ਨਾਲ ਸਖਤੀ ਹੋਇਆ ਕਰੇਗੀ, ਪਿਆਰ ਨਾਲ ਨਜਿੱਠਿਆ ਜਾਏਗਾ, ਕਿ ਜਾਂ ਇਹ ਜਿਹੜਾ ਕੈਂਪ ਲੱਗਿਆ ਕਰੇਗਾ ਤਾਂ ਦਵਾਈ ਮਿਲੇਗੀ?
ਇਸ ਤਰ੍ਹਾਂ ਜੀ, ਇਹ ਜਿਹੜੀ ਸਾਡੀ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਜਗਵੀਰ ਸਿੰਘ ਜੀ, ਚੇਅਰਮੈਨ ਕਰਮ ਸਿੰਘ ਜੀ, ਸ਼ਕਾਲਾ ਸਾਹਿਬ, ਜੇਈ ਕੁਲਵੀਰ ਸਿੰਘ ਜੀ ਔਰ ਬਲਜਿੰਦਰ ਸਿੰਘ ਜੀ, ਇਹ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਹੈ। ਗੁਰਦਿਆਲ ਸਿੰਘ ਜੀ ਮਿੱਠਾਪੁਰ ਸਾਹਿਬ ਅਤੇ ਹੋਰ ਜਿੰਨੇ ਇਸ ਬਰਾਦਰੀ ਦੇ ਬਜ਼ੁਰਗ ਨੇ, ਅੱਜ ਤੁਸੀਂ ਦੇਖ ਰਹੇ ਹੋ ਨਾਲ ਆਏ ਵੀ ਹੋਏ ਨੇਗੇ। ਅਸੀਂ ਪਿੰਡ-ਪਿੰਡ ਜਾ ਕੇ, ਡੇਰਿਆਂ ਦੇ ਵਿੱਚ ਜਾ ਕੇ ਉਹਨਾਂ ਮਰੀਜ਼ਾਂ ਨੂੰ ਸਪੋਰਟ ਕੀਤਾ ਹੈ, ਉਹਨਾਂ ਨੂੰ ਲੱਭਿਆ ਹੈ ਔਰ ਉਹਨਾਂ ਮਰੀਜ਼ਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਵੀ ਆਏ ਨੇ। ਜਦੋਂ ਵੀ ਸਾਨੂੰ ਸੁਨੇਹਾ ਮਿਲੇਗਾ, ਅਸੀਂ ਉਹਨਾਂ ਦੇ ਪਰਿਵਾਰਾਂ ਤੱਕ ਇਹ ਦਵਾਈ ਪਹੁੰਚਦੀ ਕਰਾਂਗੇ। ਇਹ ਨਹੀਂ ਹੈਗਾ ਵੀ ਅਸੀਂ ਉਰੇ ਕੈਂਪ ਦੇ ਵਿੱਚ ਆ ਗਏ ਤੇ ਜਿਹੜਾ ਵੀ ਆਇਆ ਦਵਾਈ ਲੈ ਗਿਆ ਤੇ ਅੱਗੇ ਉਹਨੇ ਲਈ ਹੈ ਕਿ ਨਹੀਂ ਲਈ ਹੈ। ਪਰਿਵਾਰ ਦੀ ਨਾਲ ਜ਼ਿੰਮੇਵਾਰੀ ਹੋਏਗੀ ਔਰ ਅਸੀਂ ਪ੍ਰੇਮ ਪਿਆਰ ਦੇ ਨਾਲ ਹੀ ਉਸ ਪਰਿਵਾਰ ਨੂੰ ਵੀ ਸਹਿਯੋਗ ਕਰਾਂਗੇ। ਮਰੀਜ਼ ਨੂੰ ਵੀ ਨਸ਼ਾ ਛੱਡਣ ਦੇ ਲਈ ਜੋ ਵੀ ਸਾਡੇ ਕੋਲੋਂ ਉਪਰਾਲਾ ਹੋਇਆ, ਪ੍ਰੇਮ ਪਿਆਰ ਦੇ ਨਾਲ ਉਸ ਨੂੰ ਅੱਗੇ ਲੈ ਕੇ ਆਵਾਂਗੇ ਤਾਂ ਕਿ ਉਹ ਇਕੱਲਾ ਨਾ ਮਹਿਸੂਸ ਹੋਵੇ ਔਰ ਦਵਾਈ ਉਹਦੇ ਨਸ਼ਾ ਮੁਕਤ ਹੋਣ ਤੱਕ ਜਾਰੀ ਰਹੇਗੀ।
ਕਿਹੜੇ ਕਿਹੜੇ ਤਰ੍ਹਾਂ ਦੇ ਨਸ਼ੇ ਜਿਹੜੇ ਨੇ ਇਹ ਦਵਾਈਆਂ ਦੇ ਨਾਲ ਛੁੱਟ ਜਾਣਗੇ?
ਮੇਨ ਤਾਂ ਜੋ ਹੈ ਚਿੱਟੇ ਦੀ ਜੋ ਲਾਹਨਤ ਹੈ ਸਾਡੇ ਕੋਲ ਇਸ ਵੇਲੇ ਉਹ ਹੈ। ਉਸ ਤੋਂ ਇਲਾਵਾ ਚਾਹੇ ਕੋਈ ਅਫੀਮ, ਡੋਡੇ, ਭੰਗ, ਪੋਸਤ ਜੋ ਵੀ ਨਸ਼ਾ ਕਰਦਾ ਹੈ, ਅਸੀਂ ਹਰ ਇੱਕ ਨਸ਼ੇ ਨੂੰ ਅਟੈਕ ਕਰ ਰਹੇ ਹਾਂ ਤਾਂ ਕਿ ਸਮਾਜ ਸਾਡਾ ਨਰੋਆ ਹੋਵੇ ਤੇ ਸਮਾਜ ਸਾਡਾ ਸੁਘੜ ਹੋਵੇ, ਬੱਚੇ ਪੜ੍ਹਾਈ ਵੱਲ ਮੁੜਨ ਅਤੇ ਸਮਾਜ ਨੂੰ ਅੱਗੇ ਲੈ ਕੇ ਚੱਲਣ। ਨੌਜਵਾਨ ਸਾਡੀ ਅਗਲੀ ਪੀੜ੍ਹੀ ਆ, ਸਾਡਾ ਭਵਿੱਖ ਹੈ। ਜਿੰਨੀ ਸਾਡੀ ਜਵਾਨੀ ਨਰੋਈ, ਨਿੱਗਰ ਹੋਵੇਗੀ, ਤੰਦਰੁਸਤ ਹੋਵੇਗੀ ਤੇ ਓਨਾ ਹੀ ਸਾਡਾ ਇਹ ਕੈਂਪ ਲਗਾਇਆ ਸਾਰਥਕ ਹੋਏਗਾ।
ਅੱਛਾ ਦਿਆਲ ਜੀ, ਇੰਨੇ ਨਸ਼ਿਆਂ ਤੋਂ ਇਲਾਵਾ ਨਾ ਇੱਕ ਬਹੁਤ ਹੀ ਖਤਰਨਾਕ ਤੇ ਬੜਾ ਹੀ ਘਾਤਕ ਨਸ਼ਾ ਇਸ ਵੇਲੇ ਸਮਾਜ ਦੇ ਵਿੱਚ ਵਿਚਰ ਰਿਹਾ, ਉਸ ਨਸ਼ੇ ਦਾ ਨਾਂ ਹੈਗਾ ਭ੍ਰਿਸ਼ਟਾਚਾਰ ਦਾ ਨਸ਼ਾ। ਉਹਦੀ ਦਵਾਈ ਹੈ ਆਪਣੇ ਕੋਲ?
ਦਵਾਈ ਸਮਾਜ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ, ਜਿਹੜੀ ਬੰਦਿਆਂ ਨੇ ਕ੍ਰੀਏਟ ਕੀਤੀ ਹੈ, ਉਹਦਾ ਹੱਲ ਵੀ ਬੰਦਿਆਂ ਦੇ ਕੋਲੇ ਹੈ। ਇਹ ਭ੍ਰਿਸ਼ਟਾਚਾਰ ਉਹ ਲੋਕ ਨਹੀਂ ਕਰਦੇ, ਅਸੀਂ ਕਰਵਾਉਂਦੇ ਆ।
ਤਾਂ ਕਿਉਂ ਨਾ ਜਿੱਥੇ ਤੁਸੀਂ ਦਵਾਈ ਹੈਗੀ ਤੁਹਾਡੇ ਕੋਲ, ਆਹ ਜਿੰਨੇ ਬੰਦੇ ਨੇ ਸਾਰੇ ਡਾਕਟਰ ਨੇ ਇਸੇ ਕੰਮ ਦੇ, ਤੇ ਕਿਉਂ ਨਾ ਫਿਰ ਇਹਨਾਂ ਦੇ ਵਿੱਚੋਂ ਚਾਹੇ ਜਈ ਸਾਹਿਬ ਹੋਣ, ਕਰਮ ਸਿੰਘ ਹੋਣ, ਬਾਕੀ ਟੀਮ ਹੈ, ਤਾਂ ਕਿਉਂ ਨਾ ਇੱਕ ਫਰੰਟ ਦੇ ਨਾਲ ਇੱਕ ਹੋਰ ਵੀ ਚੀਜ਼ ਹੋ ਜਾਵੇ ਕਿ ਜਿਹੜਾ ਵੀ ਬੰਦਾ ਕਿਤੇ ਭ੍ਰਿਸ਼ਟਾਚਾਰ ਦੀ ਬਿਮਾਰੀ ਨਾਲ ਜਕੜਿਆ ਹੋਇਆ ਹੈ, ਮਿਲ ਲਓ ਆਣ ਕੇ ਸਾਨੂੰ, ਆਪਾਂ ਇਲਾਜ ਕਰਾਂਗੇ ਪੂਰਾ ਠੋਕ ਕੇ।
ਇਸ ਦੇ ਵਿੱਚ ਸਾਡੇ ਸਮਾਜ ਦੇ ਵੱਲੋਂ, ਸਾਡੇ ਪੰਜਾਬ ਬਾਜ਼ੀਗਰ ਫਰੰਟ ਦੇ ਵੱਲੋਂ ਇਹ ਮੁਹਿੰਮ ਸ਼ੁਰੂ ਤੋਂ ਹੀ ਚੱਲੀ ਹੋਈ ਹੈ ਔਰ ਇਸ ਦੇ ਵਿੱਚ ਕਈ ਕੇਸ ਜਿਹੜੇ ਨੇ ਅਸੀਂ ਹੈਂਡਲ ਵੀ ਕੀਤੇ ਨੇ, ਗੌਰਮੈਂਟ ਦੇ ਨੋਟਿਸ 'ਚ ਵੀ ਲਿਆਂਦੇ ਨੇ ਔਰ ਈਵਨ ਵਿਜੀਲੈਂਸ ਦੇ ਸਕੰਜੇ ਦੇ ਵਿੱਚ ਵੀ ਉਹ ਲੋਕ ਫਸੇ ਨੇ ਔਰ ਈਵਨ ਇੱਥੋਂ ਤੱਕ ਕਿ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕਾਰਵਾਈ ਅਸੀਂ ਕਰਵਾਈ ਹੈ।
ਦਿਆਲ ਸਾਹਿਬ, ਇਹਦੇ 'ਚ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਸਹੂਲਤ ਮਿਲ ਰਹੀ ਹੈ, ਕੋਈ ਲੈਸ ਮਿਲ ਰਹੀ ਹੈ? ਦਵਾਈਆਂ ਸਾਰੀਆਂ ਤੁਸੀਂ ਮੰਗਵਾਈਆਂ ਨੇ, ਇਹਨਾਂ ਤੋਂ ਸਹੂਲਤ ਮਿਲਣੀ ਗਾ ਸਰਕਾਰੀ ਤੌਰ ਤੇ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ?
ਇਸ ਦੇ ਵਿੱਚ ਜੋ ਵੀ ਕੁਝ ਕੀਤਾ ਜਾ ਰਿਹਾ ਹੈ, ਸਾਡੇ ਗੁਰਦਾਸਪੁਰ ਦੀ ਪੰਜਾਬ ਬਾਜ਼ੀਗਰ ਫਰੰਟ ਦੀ ਇਕਾਈ ਵੱਲੋਂ ਆਪਣੇ ਸਮਾਜ ਦੇ ਸਹਿਯੋਗ ਦੇ ਨਾਲ ਟੋਟਲ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਸਰਕਾਰ ਵੱਲੋਂ ਇਹਦੇ ਵਿੱਚ ਕੋਈ ਸਹਿਯੋਗ ਨਹੀਂ ਹੈ।
ਅੱਛਾ, ਇਹਦੇ 'ਚ ਸਮਾਜ ਦੇ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ ਕਿ ਕਿਸੇ ਨੂੰ ਵੀ ਦਿੱਤੀਆਂ ਜਾ ਰਹੀਆਂ?
ਫਿਲਹਾਲ ਜੋ ਹੈ, ਅਸੀਂ ਕਹਿੰਦੇ ਨੇ ਵੀ ਮੇਰਾ ਘਰ ਮੇਰਾ ਵਿਹੜਾ ਮੈਂ ਸਵਾਰਾਂ। ਅਸੀਂ ਘਰ ਤੋਂ ਸ਼ੁਰੂਆਤ ਕੀਤੀ ਹੈ ਤੇ ਸਮਾਜ ਦੇ ਵਿੱਚ ਜਿੱਥੇ ਵੀ ਲੋੜ ਪਏਗੀ ਅਸੀਂ ਅੱਗੇ ਵਧਾਂਗੇ। ਇਹ ਆਨਗੋਇੰਗ ਪ੍ਰੋਸੈਸ ਹੈ, ਇਹ ਅੱਜ ਕੋਈ ਟੋਕਨ ਕੈਂਪ ਨਹੀਂ ਹੈ, ਇਹ ਲਗਾਤਾਰ ਚੱਲਦਾ ਰਹੇਗਾ।
ਇਹ ਜਿਹੜਾ ਰਿਕਾਰਡ ਕਾਇਮ ਹੋਏਗਾ, ਜਿੱਦਾਂ ਲਿਖਿਆ ਜਾ ਰਿਹਾ ਹੈ, ਇਹ ਸਿਰਫ ਕਾਗਜ਼ੀ ਇੱਦਾਂ ਹੀ ਰਹੇਗਾ ਕਿ ਔਨ ਰਿਕਾਰਡ ਹੋਏਗਾ, ਯਾਨੀ ਕਿ ਤੁਸੀਂ ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ?
ਬਿਲਕੁਲ ਜੀ, ਇਹ ਓਪਨ ਟੂ ਪਬਲਿਕ ਹੈ। ਜੋ ਇਹ ਕੀਤਾ ਜਾ ਰਿਹਾ ਹੈ ਉਹ ਪਬਲਿਕ ਦੇ ਵਿੱਚ ਕੀਤਾ ਜਾ ਰਿਹਾ, ਪਬਲਿਕ ਦੇ ਲਈ ਕੀਤਾ ਜਾ ਰਿਹਾ। ਇਹਦੇ ਵਿੱਚ ਕੋਈ ਵੀ ਚੀਜ਼ ਪਰਦੇ ਅੰਦਰ ਜਾਂ ਅੰਡਰ ਹੈਂਡ ਨਹੀਂ ਹੈ। ਇਹ ਐਨੀਬਾਡੀ can check it. ਇਹ ਲੋਕਾਂ ਲੋਕ ਇਸ ਨੂੰ ਦੇ।
ਇਸ ਟੀਮ ਦੇ ਜੀ, ਦਿਆਲ ਸਾਹਿਬ, ਇਹ ਜਿਹੜੀ ਤੁਹਾਡੀ ਟੀਮ ਹੈ ਜ਼ਿਲ੍ਹੇ ਗੁਰਦਾਸਪੁਰ ਦੀ ਸਮੁੱਚੀ, ਇਹਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਤੁਸੀਂ?
ਮੈਂ ਇੱਕ ਪਹਿਲਾ ਕੈਂਪ ਹੈ ਜਿਸ ਤਰ੍ਹਾਂ ਇਹਨਾਂ ਨੇ ਇਹ ਕੈਂਪ ਲਗਾਇਆ ਹੈ, ਪਹਿਲਾਂ ਮੈਨੂੰ ਇੱਥੇ ਬੁਲਾਇਆ ਗਿਆ ਸੀਗਾ, ਉਸ ਵੇਲੇ ਆਇਆ ਸੀ ਤੇ ਇਹਨਾਂ ਚੀਜ਼ਾਂ ਦੇ ਬਾਰੇ ਅਸੀਂ ਆਪਣੇ ਗਰੁੱਪ ਦੇ ਨਾਲ ਡਿਸਕਸ ਕੀਤਾ। ਇਸ ਨਸ਼ਾ ਛੁਡਾਊ ਕੈਂਪ ਦੇ ਇਲਾਵਾ ਅਸੀਂ ਆਪਣੇ ਲੋਕਾਂ ਦੇ ਵਾਸਤੇ ਰੁਜ਼ਗਾਰ ਦੇ ਵਿੱਚ ਕੀ ਅਸੀਂ ਯੋਗਦਾਨ ਦੇ ਸਕਦੇ ਹਾਂ, ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ ਸਰਕਾਰ ਵੱਲੋਂ ਕਿਹੜੀਆਂ-ਕਿਹੜੀਆਂ ਸਕੀਮਾਂ ਨੇ, ਉਸ ਸਾਰੀਆਂ ਚੀਜ਼ਾਂ ਦੇ ਕੈਂਪ ਵੀ ਅਸੀਂ ਲਗਾ ਰਹੇ ਹਾਂ ਤੇ ਅੱਗੇ ਵੀ ਲਗਾਏ ਜਾਣਗੇ। ਕਈ ਵਾਰੀ ਅਸੀਂ ਚਾਹੁੰਦੇ ਹੁੰਦੇ ਹਾਂ, ਤਕਲੀਫ ਹੁੰਦੀ ਹੈ, ਜਾਣਕਾਰੀ ਨਾ ਹੋਣ ਕਰਕੇ ਅਸੀਂ ਉਹਨਾਂ ਸਕੀਮਾਂ ਦਾ ਲਾਭ ਨਹੀਂ ਲੈ ਸਕਦੇ। ਜਿਵੇਂ ਹੁਣ 70 ਸਾਲ ਦੀ ਉਮਰ ਤੋਂ ਉੱਪਰ ਦੇ ਲੋਕਾਂ ਨੂੰ ਕੇਂਦਰ ਦੇ ਵੱਲੋਂ 5 ਲੱਖ ਦਾ ਮੈਡੀਕਲ ਹੈਲਥ ਇੰਸ਼ੋਰੈਂਸ ਦਿੱਤੀ ਗਈ ਹੈ, ਉਹਦੇ 'ਚ ਇਨਕਮ ਕ੍ਰਾਈਟੀਰੀਆ ਕੋਈ ਨਹੀਂ ਹੈ। ਉਹ ਜਾਣਕਾਰੀ ਵੀ ਅਸੀਂ ਦੇਖ ਰਹੇ ਹਾਂ ਤਾਂ ਕਿ ਕੋਈ ਇਲਾਜ ਦੇ ਖਣੋਂ ਬੰਦਾ ਪਰੇਸ਼ਾਨ ਨਾ ਰਹੇ। ਜਿੰਨੇ ਬਜ਼ੁਰਗ ਨੇ, ਬੱਚਿਆਂ ਦੇ ਉੱਤੇ ਬੋਝ ਨਹੀਂ ਪਾ ਸਕਦੇ, ਇਲਾਜ ਮਹਿੰਗੇ ਨੇ, ਤਾਂ ਉਹ ਚੀਜ਼ ਵੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਲੀਡਰਾਂ ਤੇ ਡਿਪੈਂਡ ਨਹੀਂ ਹੋਣਾ, ਪੰਚਾਂ ਸਰਪੰਚਾਂ ਤੇ ਡਿਪੈਂਡ ਨਹੀਂ ਹੋਣਾ, ਤੇ ਤੁਹਾਡੇ ਕੋਲ ਆਪਣੀ ਹੀ ਆਪਣੀ ਇੱਕ ਸੰਸਥਾ ਹੈ। ਸੋ ਤੁਸੀਂ ਇਸ ਬਾਜ਼ੀਗਰ ਫਰੰਟ ਦੇ ਵਿੱਚ ਆਪਣੀ ਮਦਦ ਜਿਹੜੀ ਹੈ ਲੈ ਸਕਦੇ ਹੋ। ਜੀ ਸਾਹਿਬ, ਇਹ ਜਿਹੜੀ ਕਾਰਗੁਜ਼ਾਰੀ ਹੁਣ ਚੱਲ ਰਹੀ ਹੈ, ਜਿਹੜੀ ਸੇਵਾ ਤੁਸੀਂ ਬਹੁਤ ਵੱਡੀ ਹੈ, ਨੇਕੀ ਦਾ ਕੰਮ ਹੈ, ਫਰਿਸ਼ਤੇ ਬਣੇ ਹੋ ਤੁਸੀਂ ਉਹਨਾਂ ਲੋਕਾਂ ਦੇ ਲਈ। ਦਵਾਈਆਂ ਬਹੁਤ ਮਹਿੰਗੀਆਂ ਨੇ, ਕਈ ਜਗ੍ਹਾ ਤੇ ਬੜੀ ਲੁੱਟ ਖਸੁੱਟ ਚੱਲਦੀ ਹੈ, ਪਰ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਬਚਾ ਲੈਣੇ ਨੇ, ਜਿਨ੍ਹਾਂ ਦੀ ਕੁੱਖ ਸੁੰਨੀ ਹੋਣੋਂ ਤੁਸੀਂ ਬਚਾ ਲੈਣੀ ਹੈ। ਇਸ ਨੇਕੀ ਦੇ ਕੰਮ ਦੇ ਵਿੱਚ ਤੁਸੀਂ ਇਹ ਕਦੋਂ ਸ਼ੁਰੂਆਤ ਸੋਚਿਆ ਕੀ ਸੀ ਵੀ ਕਿੱਦਾਂ ਕਰੀਏ?
ਅਸੀਂ ਸੋਚਿਆ ਸੀ, ਮੈਂ ਆਪਣੀ ਲਾਈਫ ਦੇ ਵਿੱਚ ਵੇਖਿਆ, ਅਖਬਾਰਾਂ ਦੇ ਉੱਤੇ ਪੜ੍ਹਿਆ ਵੀ ਕੋਈ ਬੰਦਾ ਸਿਰਿੰਜ ਲਗਾਉਂਦਾ ਲਗਾਉਂਦਾ ਉਹਦੀ ਮੌਤ ਹੋ ਗਈ, ਉਹਦਾ ਪਰਿਵਾਰ ਬਿਲਕੁਲ ਖਤਮ ਹੋ ਗਿਆ, ਉਹਦੇ ਬੱਚੇ ਬਿਲਕੁਲ ਖਤਮ ਹੋ ਗਏ। ਸਾਡੀ ਸੰਸਥਾ ਨੇ ਇਹ ਵੇਖਿਆ ਵੀ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਤਬਾਹ ਹੋਈ ਜਾ ਰਹੇ ਆ, ਪੜ੍ਹੀ ਲਿਖੀ ਜਵਾਨੀ ਜਿਹੜੀ ਆ ਉਹ ਬਾਹਰ ਜਾ ਰਹੀ ਆ, ਕਿਉਂ ਨਾ ਜਿਹੜੀ ਬਚ ਰਹੀ ਆ ਇਹਨੂੰ ਬਚਾਈਏ ਥੋੜ੍ਹਾ ਜਿਹਾ।
ਅਸੀਂ ਫਿਰ ਆਪਣੀ ਮੀਟਿੰਗ ਕੀਤੀ ਜ਼ਿਲ੍ਹਾ ਗੁਰਦਾਸਪੁਰ ਦੇ ਨੁਮਾਇੰਦਿਆਂ ਦੀ। ਉਹਦੇ ਵਿੱਚ ਅਸੀਂ ਜਿੰਨਾ ਵੀ ਕਿਸੇ ਕੋਲ ਸਹਿਯੋਗ ਹੋਇਆ, ਕਿਸੇ ਕੋਲੋਂ 10 ਰੁਪਏ ਹੋਏ ਅਸੀਂ ਉਹ ਵੀ ਲਏ ਆ, ਤੇ ਜੇ ਕਿਸੇ ਨੇ 5000 ਦਿੱਤਾ ਤੇ ਉਹ ਵੀ ਲੈ ਕੇ ਅਸੀਂ ਆਪਣੀ ਟੋਟਲ ਨਰੋਲ ਆਪਣੀ ਸੰਸਥਾ ਵੱਲੋਂ ਹੀ ਇਹ ਪੈਸੇ ਲਾ ਕੇ ਤੇ ਇਹ ਕੁਛ ਇਲਾਜ ਕਰਾ ਰਹੇ ਆ।
ਸੋ ਵੀਰ ਜੀ, ਅੱਜ ਕੱਲ੍ਹ ਆਪਣੇ ਲਈ ਤਾਂ ਸਾਰੇ ਮੰਗ ਲੈਂਦੇ ਨੇ, ਕਿਸੇ ਕੋਲੋਂ ਧੱਕੇ ਨਾਲ ਵੀ ਮੰਗ ਲੈਂਦੇ ਨੇ, ਪਰ ਲੋਕਾਂ ਲਈ ਮੰਗਣਾ ਜਿਹੜਾ ਉਹਦੇ ਵਾਸਤੇ ਬੜਾ ਜਿਗਰਾ ਚਾਹੀਦਾ। ਤੁਸੀਂ ਲੋਕਾਂ ਦੇ ਲਈ, ਆਵਾਮ ਦੇ ਲਈ, ਜਨਤਾ ਦੇ ਲਈ, ਸਮਾਜ ਦੇ ਲਈ ਲੋਕਾਂ ਅੱਗੇ ਹੱਥ ਅੱਡੇ ਨੇ, ਲੋਕਾਂ ਦੇ ਹੰਝੂ ਪੂੰਝਣ ਲੱਗੇ ਹੋ ਤੁਸੀਂ। ਸੋ ਇਹ ਜੋ ਸਾਰਾ ਮਾਹੌਲ ਹੈ, ਇਹ ਜਿੰਨਾ ਸਿਰਜਿਆ ਹੈ, ਕਸੂਰ ਤੇ ਉਹਨਾਂ ਦਾ ਵੀ ਹੈ। ਆਪਾਂ ਨਿਰਾ ਨਸ਼ਾ ਛਡਾਉਣ ਵਾਲੀਆਂ ਦਵਾਈਆਂ ਜਿਹੜੀਆਂ ਨੇ, ਜਿੰਨੀਆਂ ਮਰਜ਼ੀ ਲਾ ਲਓ, ਵੇਚਣ ਵਾਲਿਆਂ ਨੂੰ ਨੱਥ ਨਾ ਪਈ। ਕਹਿੰਦੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਤੇ ਉਹਦੇ ਵਾਸਤੇ ਕੀ ਕਰਾਂਗੇ?
ਸਰ, ਉਹਦੇ ਵਾਸਤੇ ਮੌਜੂਦਾ ਸਰਕਾਰ ਆ, ਉਹਨੂੰ ਵੀ ਸਹਿਯੋਗ ਦੇਣਾ ਚਾਹੀਦਾ। ਸਾਡੇ ਸੰਸਥਾ ਦੇ ਮੁਖੀ ਆ ਸਰਦਾਰ ਦਵਿੰਦਰ ਸਿੰਘ ਦੇ ਦਿਆਲ, ਇਹਨਾਂ ਦੇ ਆਦੇਸ਼ਾਂ ਹੇਠ ਸਾਰੇ ਹੀ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਬਾਜ਼ੀਗਰ ਫਰੰਟ ਦੀ ਟੀਮ ਨੇ ਸਾਰਿਆਂ ਦਾ ਸਹਿਯੋਗ ਕਰਕੇ ਇਹ ਕੈਂਪ ਵੀ ਲਗਾਇਆ। ਅਸੀਂ ਅਗਾਂਹ ਤੋਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਹੋਰ ਫੰਡ ਇਕੱਠ ਕਰਕੇ ਗਰੀਬਾਂ ਦੇ ਵਿੱਚ, ਲੋਕਾਂ ਦੀ ਜਿਹੜਾ ਨਸ਼ਾ ਵਿੱਚ ਦਲਦਲ ਦੇ ਵਿੱਚ ਵਸਿਆ, ਉਹਨਾਂ ਨੂੰ ਚੰਗੇ ਰਾਹ ਤੇ ਲਿਆਉਣ ਲਈ ਹੋਰ ਅਸੀਂ ਚੰਗਾ ਉਪਰਾਲਾ ਕਰਾਂਗੇ।
Thank you, thank you ਜੀ। ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਕੁਰਾਹੇ ਪਈ ਹੋਈ ਆ, ਉਹਨੂੰ ਸਿੱਧੇ ਰਸਤੇ ਤੇ ਲਿਆਉਣ ਲਈ ਉਪਰਾਲੇ ਤਾਂ ਕਰਨੇ ਪੈਣਗੇ।
ਜੀ ਬਿਲਕੁਲ ਕਰਨੇ ਪੈਣਗੇ। ਕਰਮ ਸਿੰਘ, ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਜ਼ਿੰਮੇਵਾਰੀ ਵੱਡੀ ਹੈ, ਚੇਅਰਮੈਨੀ ਹੈ ਤੁਹਾਡੇ ਕੋਲ ਇਸ ਸਾਰੇ ਪ੍ਰੋਜੈਕਟ ਦੀ, ਸੋ ਤੁਹਾਡਾ?
ਸਿਆਣੇ ਕਹਿੰਦੇ ਆ ਕਿ ਥੋੜ੍ਹਾ ਜਿਹਾ ਲੰਮਾ ਸੋਚਣਾ ਚਾਹੀਦਾ ਆ। ਅਸਲ 'ਚ ਗੱਲ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਾਡਾ ਬੱਚਾ ਕੋਈ ਫੌਜ ਦੇ ਕਾਬਲ ਰਹਿਣਾ ਆ, ਨਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਦੇ ਕਾਬਲ ਰਹਿਣਾ ਆ। ਬੱਚੇ ਨਪੁੰਸਕ ਹੋ ਗਏ ਆ, ਘਰ ਪਰਿਵਾਰ ਦਾ ਉਹਨਾਂ ਨੂੰ ਕੋਈ ਲੱਟ ਨਹੀਂ ਰਹਿ ਗਈ, ਇਸ਼ਕ ਕਰ ਰਹੇ ਆ ਤੇ ਸਿਰਫ ਤੇ ਸਿਰਫ ਇਸ ਨਸ਼ੇ ਦੇ ਨਾਲ। ਅਸੀਂ ਇੱਕ ਉਪਰਾਲਾ ਕੀਤਾ ਪ੍ਰਧਾਨ ਸਾਹਿਬ ਦੀ ਰਹਿਨਮਾਈ ਹੇਠ ਕਿ ਇੱਕ ਥੋੜ੍ਹਾ ਜਿਹਾ ਯਤਨ ਕਰਕੇ ਦੇਖੀਏ। ਪ੍ਰਧਾਨ ਸਾਹਿਬ ਜੀ ਕਹਿ ਗਏ ਆ, ਸਮੇਂ-ਸਮੇਂ ਤੇ ਅਸੀਂ ਇਹ ਦਵਾਈਆਂ ਲੋਕਾਂ ਦੇ ਘਰਾਂ ਤੱਕ ਵੀ ਪਹੁੰਚਾਉਣੀਆਂ ਪਈਆਂ ਤੇ ਅਸੀਂ ਪਹੁੰਚਾਵਾਂਗੇ।
ਸਾਰਿਆਂ ਦੇ ਵਿਚਾਰ ਸੁਣੇ ਨੇ ਤੁਸੀਂ, ਪ੍ਰਧਾਨ ਸਾਹਿਬ ਦੇ ਵੀ ਸੁਣੇ ਨੇ, ਸੋ ਤੁਹਾਡਾ ਕੀ ਕਹਿਣਾ ਇਸ ਸਾਰੇ ਪ੍ਰੋਜੈਕਟ?
ਵੇਖੋ ਜੀ, ਇਹ ਜਿਹੜਾ ਨਸ਼ਾ ਵਾ ਇੱਕ ਬਹੁਤ ਭਿਆਨਕ ਬਿਮਾਰੀ ਹੈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨੂੰ ਲੱਗ ਚੁੱਕੀ ਹੈ। ਸੋ ਸਾਡੀ ਇਸ ਟੀਮ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਅਸੀਂ ਇੱਕ ਛੋਟਾ ਜਿਹਾ ਨਸ਼ਾ ਛਡਾਊ ਕੈਂਪ ਲਾਈਏ। ਅਸੀਂ ਕੋਈ ਰੈਲੀ ਨਹੀਂ ਕੀਤੀ, ਇੱਕ ਛੋਟਾ ਜਿਹਾ ਕੈਂਪ ਲਾਇਆ ਵਾ ਜਿਹਦੇ ਵਿੱਚ ਅਸੀਂ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੇ ਰਸਤੇ ਲੈ ਕੇ ਆਈਏ, ਚੰਗੀ ਸੇਧ ਦਈਏ ਨੌਜਵਾਨ ਪੀੜ੍ਹੀ ਨੂੰ। ਸੋ ਇਹ ਸਾਡੇ ਨਸ਼ਾ ਛਡਾਊ ਕੈਂਪ ਇਸੇ ਤਰ੍ਹਾਂ ਅੱਗੇ ਵੀ ਚੱਲਦੇ ਰਹਿਣਗੇ।
ਪੰਜਾਬ ਬਾਜੀਗਰ ਫਰੰਟ ਮਾਝਾ ਦੁਆਬਾ ਸੰਘਰਸ਼ ਕਮੇਟੀ ਜ਼ਿਲ੍ਹਾ ਗੁਰਦਾਸਪੁਰ, ਸੋ ਉਸ ਇਕਾਈ ਵੱਲੋਂ ਫਿਰ ਇੱਕ ਵਾਰੀ ਜੰਬਾ ਜੀ, ਮੈਂ ਤੁਹਾਨੂੰ ਕਹਾਂਗਾ ਕਿ ਦਵਾਈਆਂ ਵਾਲੇ ਪਾਸੇ ਜਰਾ ਕੈਮਰਾ ਜ਼ਰੂਰ ਮਾਰੋ। ਇਹ ਜਿੰਨੀਆਂ ਦਵਾਈਆਂ ਤੁਸੀਂ ਦੇਖ ਰਹੇ ਹੋ, ਇਹ ਕੋਈ ਸਸਤੀ ਦਵਾਈ ਨਹੀਂ ਹੈ, ਬੜੀ ਕੀਮਤੀ, ਬੜੀ ਮਹਿੰਗੀ ਦਵਾਈ ਹੈ ਔਰ ਇਹ ਬਹੁਤ ਹੀ ਕੀਮਤੀ ਦਵਾਈ ਹੈ। ਕੋਈ ਬਜਟ ਨਿੱਕਾ ਮੋਟਾ ਨਹੀਂ ਹੈ, ਲੱਖਾਂ ਦਾ ਬਜਟ ਹੈ। ਔਰ ਇਸ ਬਜਟ ਨੂੰ ਔਰ ਦੇਖਿਓ ਤੁਸੀਂ ਕਿ ਕਿਵੇਂ ਡਾਕਟਰ ਸਾਹਿਬ ਜਿਹੜੇ ਨੇ ਸਖਤ ਮਿਹਨਤ ਕਰ ਰਹੇ ਨੇ। ਜਿਹੜੇ ਵੀ ਬੰਦੇ ਨਸ਼ੇ ਦੇ ਨਾਲ ਪੀੜਤ ਨੇ, ਉਹਨਾਂ ਲੋਕਾਂ ਨੂੰ ਇਹ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਦਾ ਰਿਕਾਰਡ ਜਿਹੜਾ ਇਸ ਪੰਜਾਬ ਬਾਜੀਗਰ ਫਰੰਟ ਦੀ ਇਸ ਟੀਮ ਦੇ ਕੋਲ ਹੋਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਇਹ ਦਵਾਈਆਂ ਜਿਹੜੀਆਂ ਨੇ ਮੁਫਤ ਦਿੱਤੀਆਂ ਜਾਣਗੀਆਂ। ਸੋ ਜ਼ਿਲ੍ਹਾ ਗੁਰਦਾਸਪੁਰ ਦਾ ਮਾਝਾ ਦੁਆਬਾ ਸੰਘਰਸ਼ ਕਮੇਟੀ ਹੈ ਜਿਹੜੇ ਪੰਜਾਬ ਬਾਜੀਗਰ, ਸੋ ਉਸ ਇਕਾਈ ਦੇ ਤੁਸੀਂ ਚੇਅਰਮੈਨ, ਪ੍ਰਧਾਨ ਜਾਂ ਬਾਕੀ ਜਿੰਨੇ ਵੀ ਹੋਰ ਆਗੂ ਨੇ, ਉਹਨਾਂ ਤੋਂ ਮਿਲ ਕੇ, ਉਹਨਾਂ ਨਾਲ ਗੱਲ ਕਰਕੇ ਆਪਣੀ ਮੈਡੀਸਨ ਲੈ ਸਕਦੇ ਹੋ। ਔਰ ਫਿਲਹਾਲ ਅੱਜ ਤੋਂ ਇਸ ਕੈਂਪ ਦੀ ਸ਼ੁਰੂਆਤ ਹੋ ਚੁੱਕੀ ਹੈ, ਵੱਧ ਤੋਂ ਵੱਧ ਤੁਸੀਂ ਫਾਇਦਾ ਚੁੱਕ ਸਕਦੇ ਹੋ। ਹੁਣ ਮਰਜ਼ੀ ਤੁਹਾਡੀ ਹੈ ਕਿ ਨਸ਼ੇ ਦੇ ਕੋਹੜ ਚੋਂ ਨਿਕਲਣਾ ਹੈ ਕਿ ਜਾਂ ਨਸ਼ੇ ਦੇ ਕੋਹੜ ਦੇ ਨਾਲ ਹੀ ਮਰਨਾ ਹੈ, ਮਰਜ਼ੀ ਤੁਹਾਡੀ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.